ਦੁਨੀਆ ਤੇ ਬਹੁਤ ਵੱਡੀਆਂ ਵੱਡੀਆਂ ਇਮਾਰਤਾਂ ਹਨ, ਬਹੁਤ ਸੁੰਦਰ ਇਮਾਰਤਾਂ ਹਨ। ਦੁਨੀਆ ਦੇ ਲੋਕ ਜਦੋਂ ਯਾਤਰਾ ਕਰਦੇ ਇੱਕ ਤੋਂ ਦੂਜੇ ਦੇਸ਼ ਵੱਡੀਆਂ ਵੱਡੀਆਂ ਇਮਾਰਤਾਂ ਵੇਖਣ ਜਾਂਦੇ। ਇੱਥੇ ਭਾਰਤ ਦੀ ਧਰਤੀ ਤੇ ਵੀ ਤਾਜ ਮਹਿਲ ਵਰਗੀ ਇਮਾਰਤ ਤੇ ਹੋਰ ਜਿਹੜੇ ਪੁਰਾਣੇ ਕਿਲ੍ਹੇ ਤੇ ਬਹੁਤ ਕੁਝ ਜਿਹੜਾ ਲੋਕ ਉਚੇਚੇ ਤੌਰ ਤੇ ਵੇਖਣ ਆਉਂਦੇ। ਪਰ ਜਦੋਂ ਮੈਂ ਸਿੱਖ ਇਤਿਹਾਸ ਪੜ੍ਹਦਾ ਤੇ ਮੇਰਾ ਧਿਆਨ ਇੱਕ ਇਮਾਰਤ ਵੱਲ ਜਾਂਦਾ ਹੈ, ਜਿਸ ਨੂੰ ਅਸੀਂ ਸਿੱਖ ਇਤਿਹਾਸ ਵਿੱਚ ਕਹਿੰਦੇ ਆ ਚਮਕੌਰ ਦੀ ਕੱਚੀ ਗੜ੍ਹੀ, ਜਿੱਥੇ ਸਿੱਖ ਦਾ ਦਿਲ ਵਸਦਾ ਹੈ। ਇਹ ਉਹ ਧਰਤੀ ਹੈ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਸਾਧ ਸੰਗਤ ਸੱਚ, ਅਣਖ, ਗੈਰਤ ਔਰ ਧਰਮ ਦੀ ਰੱਖਿਆ ਕਰਦਿਆਂ ਹੋਇਆਂ ਆਪਣੇ ਪੁੱਤਰਾਂ ਔਰ ਸਿੱਖਾਂ ਨੂੰ ਸ਼ਹੀਦ ਕਰਵਾਇਆ ਅਤੇ ਜੈਕਾਰੇ ਛੱਡੇ। ਇਹ ਉਹ ਪਵਿੱਤਰ ਧਰਤੀ ਹੈ ਜਿਸ ਧਰਤੀ ਦੀ ਬਾਬਤ ਕਵੀ ਅੱਲਾ ਯਾਰ ਖਾਂ ਜੋਗੀ ਲਿਖਦਾ, ਕਹਿੰਦਾ, ਬਸ ਹਿੰਦ ਮੇ ਏਕ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲਿਏ। ਇਹ ਉਹ ਪਵਿੱਤਰ ਧਰਤੀ ਹੈ, ਦੁਨੀਆ ਤੇ ਬੜੀਆਂ ਵੱਡੀਆਂ ਇਮਾਰਤਾਂ ਹੋਣਗੀਆਂ, ਲੋਕ ਦੂਰੋਂ ਦੂਰੋਂ ਵੇਖਣ ਆਉਂਦੇ ਆ, ਪਰ ਸਿੱਖ ਦੇ ਮਨ ਵਿੱਚ ਜੋ ਸ਼ਰਧਾ ਚਮਕੌਰ ਦੀ ਉਸ ਕੱਚੀ ਗੜ੍ਹੀ ਵਾਸਤੇ ਹੈ, ਉਹ ਕਿਸੇ ਹੋਰ ਇਮਾਰਤ ਵਾਸਤੇ ਨਹੀਂ ਹੈ। ਇੱਥੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਦੁਨੀਆ ਦੀ ਸਭ ਤੋਂ ਅਸਾਵੀਂ ਜੰਗ ਲੜਦਿਆਂ ਹੋਇਆਂ ਚਾਲੀ ਗੁਰਸਿੱਖਾਂ ਨੂੰ ਲੱਖਾਂ ਦੀ ਫੌਜ ਨਾਲ ਲੜਾਇਆ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਬਾਬਾ ਅਜੀਤ ਸਿੰਘ ਔਰ ਬਾਬਾ ਜੁਝਾਰ ਸਿੰਘ ਨੂੰ ਤਿਆਰ ਕਰਕੇ ਜੰਗ ਦੇ ਮੈਦਾਨ ਵਿੱਚ ਤੋਰਿਆ। ਕਵੀ ਅੱਲਾ ਯਾਰ ਖਾਂ ਜੋਗੀ ਇਸ ਪਵਿੱਤਰ ਧਰਤੀ ਬਾਰੇ ਇੱਕ ਸ਼ੇਰ ਹੋਰ ਅਰਜ਼ ਕਰਦਾ ਹੈ, ਕਹਿੰਦਾ, ਜੇ ਉਹ ਜਹਾਂ ਹੈ ਜਹਾਂ ਚਾਲੀਸ ਤਨ ਸ਼ਹੀਦ ਹੁਏ, ਖਿਤਾਬ ਸਿੰਘੋਂ ਨੇ ਸਰਵਰੀ ਸਰ ਕਟਾ ਕੇ ਲਿਏ, ਦਿਲਾਈ ਕੌਮ ਕੋ ਸਰਬਾਜ਼ੀਓਂ ਸੇ ਸਰਦਾਰੀ, ਬਰਾਏ ਕੌਮ ਨੇ ਜੇ ਰੁਤਬੇ ਲਹੂ ਬਹਾ ਕੇ ਲਿਏ। ਆਪਣਾ ਲਹੂ ਡੋਲ ਕੇ ਏਡਾ ਵੱਡਾ ਇਤਿਹਾਸ ਚਮਕੌਰ ਦੀ ਉਸ ਧਰਤੀ ਤੇ ਸਿੱਖਾਂ ਨੇ ਸਿਰਜਿਆ। ਇਹ ਜਿਹੜੀ ਚਮਕੌਰ ਦੀ ਕੱਚੀ ਗੜ੍ਹੀ ਦੀ ਅਜ਼ਮਤ ਹੈ, ਜੇਕਰ ਇਸ ਬਾਰੇ ਆਪਣੇ ਬੱਚਿਆਂ ਨੂੰ ਦੱਸੀਏ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਦੱਸੀਏ, ਤਾਂ ਸਾਡੇ ਬੱਚੇ ਆਉਣ ਵਾਲੇ ਸਮੇਂ ਵਿੱਚ ਚਮਕੌਰ ਦੀ ਗੜ੍ਹੀ ਦੇ ਵਾਰਸ ਬਣ ਸਕਦੇ ਐ, ਉਹ ਸਰਹੰਦ ਦੀਆਂ ਕੰਧਾਂ ਦੇ ਵਾਰਸ ਬਣ ਸਕਦੇ ਐ, ਉਹ ਠੰਡੇ ਬੁਰਜ ਦੇ ਵਾਰਸ ਬਣ ਸਕਦੇ ਐ। ਇਸ ਕਰਕੇ ਮੈਂ ਬੇਨਤੀ ਕਰਾਂ ਸਾਧ ਸੰਗਤ, ਸਿੱਖ ਦੇ ਮਨ ਵਿੱਚ ਜੋ ਸ਼ਰਧਾ, ਜੋ ਸਤਿਕਾਰ ਉਸ ਚਮਕੌਰ ਦੀ ਕੱਚੀ ਗੜ੍ਹੀ ਦਾ ਹੈ, ਉਹ ਦੁਨੀਆ ਦੀ ਕਿਸੇ ਹੋਰ ਇਮਾਰਤ ਦਾ ਨਹੀਂ ਹੈ।